ਮੈਂ ਜੋਗਿੰਦਰਪਾਲ, ਵਾਰਡ ਨੰਬਰ 10, ਬੱਸ ਸਟੈਂਡ ਤੋਂ ਬੈਕ ਸਾਈਡ ਤੇ ਜਿਹੜਾ ਫਿਰਨੀ ਗਈ ਆ, ਉਹ ਉੱਧਰ ਮਕਾਨ ਮੇਰਾ ਬਣਿਆ ਪਿਆ। ਆ ਬਰਸਾਤ ਦੇ ਵਿੱਚ ਜਿੰਨਾ ਵੀ ਪਾਣੀ ਹੋਇਆ, ਸਾਰਾ ਇੱਧਰੋਂ ਲੰਘ ਕੇ ਜਾਂਦਾ ਹੈ। ਮੇਰੇ ਘਰ ਦੇ ਵਿੱਚ ਵੀ ਪਾਣੀ ਫਿਰ ਗਿਆ ਹੈ। ਤੇ ਆਹ ਮੇਰਾ ਘਰ ਦਾ ਰਸਤਾ ਵੀ ਪੂਰਾ ਬੰਦ ਹੈ। ਬਾਹਰ ਮੇਰਾ ਕਮਰਾ ਬਣਿਆ, ਉਹ ਵੀ ਟੁੱਟ ਗਿਆ, ਪੂਰਾ ਪਾਣੀ ਦੀ ਚਪੇਟ ਵਿੱਚ ਆ ਗਿਆ ਹੈ। ਹਾਲੇ ਤੱਕ ਵੀ ਮੇਰੇ ਘਰ ਦੇ ਵਿੱਚ ਪਾਣੀ ਖੜ੍ਹਾ ਹੈ। ਮੈਂ ਆਉਣ ਜਾਣ ਦਾ ਰਸਤਾ ਮੇਰਾ ਬਿਲਕੁਲ ਬੰਦ ਹੈ। ਮੈਂ ਘਰ ਦੇ ਵਿੱਚ ਨਾ ਕੋਈ ਸਾਈਕਲ, ਨਾ ਮੋਟਰਸਾਈਕਲ ਲਿਆ ਸਕਦਾ। ਰਿਸ਼ਤੇਦਾਰ ਆਉਣ ਨੂੰ ਵੀ ਬਹੁਤ ਤੰਗੀ ਹੁੰਦੀ ਆ, ਆਉਣ ਨੂੰ ਬੜੀ ਪਰੇਸ਼ਾਨੀ ਹੈ। ਘਰ ਦੇ ਵਿੱਚ ਬਾਹਰਲੇ ਪਾਸੇ ਪੂਰਾ ਪਾਣੀ ਭਰਿਆ ਪਿਆ। ਹਾਲੇ ਵੀ ਕਮਰਾ ਮੇਰਾ ਪਾਣੀ ਦੇ ਵਿੱਚ ਡੁੱਬਿਆ ਹੈ। ਛੱਤ ਪੂਰਾ ਟੁੱਟ ਗਿਆ ਪਾਣੀ ਦੇ ਨਾਲ, ਪੂਰਾ ਕਮਰਾ ਖਰਾਬ ਹੋ ਗਿਆ। ਆਹ ਜਿਹੜਾ ਬੱਸ ਸਟੈਂਡ ਤੋਂ ਬੈਕ ਸਾਈਡ ਤੇ ਰਸਤਾ ਜਾਂਦਾ, ਸਾਰਿਆਂ ਨੂੰ ਪਤਾ ਵੀ ਇੱਧਰ ਇੰਨਾ ਹੜ੍ਹ ਆ ਗਿਆ, ਪਾਣੀ ਸਾਰਾ ਫਿਰ ਗਿਆ। ਉੱਧਰ ਸੀਵਰੇਜ ਵਾਲਿਆਂ ਨੇ ਪੂਰਾ ਰੋਡ ਪੁੱਟਿਆ ਪਿਆ। ਆਹ ਪਾਣੀ ਜਿੰਨਾ ਵੀ ਹੈ ਸਾਰਾ ਮੇਰੇ ਘਰ ਦੇ ਵਿੱਚ ਸਾਰਾ ਹਾਲੇ ਖੜ੍ਹਾ ਪਿਆ। ਪੂਰੇ ਖਰਕੜੇ ਦਾ ਪਾਣੀ, ਬਾਜ਼ਾਰ ਦਾ ਪਾਣੀ ਵੀ ਜਿਹੜਾ ਵੀ ਹੈ, ਸਾਰਾ ਪੂਰੇ ਨਾਲੇ ਦਾ ਪਾਣੀ ਸਾਡੇ ਘਰ ਦੇ ਵਿੱਚ ਇਸ ਵੇਲੇ ਪੈ ਰਿਹਾ ਹੈ। ਅਤੇ ਪੂਰਾ ਘਰ ਪਾਣੀ ਦੇ ਨਾਲ, ਮੁਸ਼ਕ ਸਮੈਲ ਆ ਰਹੀ ਹੈ, ਬਦਬੂ ਆ ਰਹੀ ਹੈ, ਨਾ ਤਾਂ ਰੋਟੀ ਖਾਣ ਨੂੰ ਦਿਲ ਕਰਦਾ ਇੱਥੇ, ਇੰਨੀ ਬੁਰੀ ਹਾਲਤ ਹੈ। ਸ਼ਾਸਨ ਪ੍ਰਸ਼ਾਸਨ, ਮੰਤਰੀ ਇੱਥੇ ਕੋਈ ਐਮਸੀ ਸਾਡੇ ਵਾਰਡ ਦੇ ਵਿੱਚ ਮੇਰੇ ਘਰ ਦੇ ਕੋਈ ਵੀ ਪਤਾ ਲੈਣ ਨਹੀਂ ਆਇਆ ਤੇ ਕਿਸੇ ਨੇ ਮਤਲਬ ਇਹ ਨਹੀਂ ਪੁੱਛਿਆ ਵੀ ਤੇਰਾ ਘਰ ਪਾਣੀ ਦੇ ਵਿੱਚ ਡੁੱਬ ਗਿਆ, ਤੇਰਾ ਕਮਰਾ ਡਿੱਗ ਪਿਆ, ਰਾਸ਼ਨ ਸਾਰਾ ਖਰਾਬ ਹੋ ਗਿਆ, ਬਿਸਤਰੇ ਖਰਾਬ ਹੋ ਗਏ ਹੈ ਤੇ ਕਿਸੇ ਨੇ ਵੀ ਪਤਾ ਨਹੀਂ ਲਿਆ। ਆਹ ਪੂਰੇ ਪਿੰਡ ਦਾ ਪਾਣੀ, ਬਾਜ਼ਾਰ ਦਾ ਪਾਣੀ ਹਾਲੇ ਤੱਕ ਵੀ ਮੇਰੇ ਘਰ ਦੇ ਵਿੱਚ ਖੜ੍ਹਾ ਹੈ। ਰਸਤਾ ਬਿਲਕੁਲ ਬੰਦ ਹੈ, ਆਉਣ ਜਾਣ ਦੀ ਇੰਨੀ ਬਹੁਤ ਤੰਗੀ ਹੈ, ਬਦਬੂ ਨਾਲ ਬਿਲਕੁਲ ਇੰਨਾ ਬੁਰਾ ਹਾਲ ਹੈ ਕਿ ਪੁੱਛ ਨਾ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਸਾਡੇ ਘਰ ਦੇ ਵਿੱਚ ਨਾ ਤਾਂ ਕੋਈ ਰਿਸ਼ਤੇਦਾਰ ਆ ਰਿਹਾ, ਨਾ ਅਸੀਂ ਜਾ ਰਹੇ ਹਾਂ ਬਾਹਰ, ਇੰਨਾ ਰਸਤਾ ਬੰਦ ਹੈ। ਅਸੀਂ ਤਾਂ ਆਪਣਾ ਸਾਈਕਲ, ਮੋਟਰਸਾਈਕਲ ਵੀ ਨਹੀਂ ਇੱਥੇ ਲਾ ਸਕਦੇ, ਕਿਸੇ ਦੇ ਘਰ ਗਲੀ ਦੇ ਵਿੱਚ ਲਾਣੇ ਪੈਂਦਾ ਸਾਨੂੰ। ਇੰਨਾ ਬੁਰਾ ਹਾਲ ਆ ਸਾਡਾ, ਕਿਸੇ ਨੇ ਪੁੱਛਿਆ ਤੱਕ ਨਹੀਂ ਸਾਨੂੰ। ਸ਼ਾਸਨ ਪ੍ਰਸ਼ਾਸਨ ਨੇ, ਕੋਈ ਸਾਡੇ ਐਮਸੀ ਨਹੀਂ ਵੜਿਆ ਹੈਗਾ, ਕਿਸੇ ਨੇ ਪੁੱਛਿਆ ਤੱਕ ਨਹੀਂ ਹੈਗਾ। ਇੰਨਾ ਸਾਡੇ ਘਰ ਦਾ ਬੁਰਾ ਹਾਲ ਹੈ, ਸਾਰੇ ਨਾਲੇ ਦਾ ਪਾਣੀ ਗੰਦਾ। ਮੈਂ ਸ਼ਾਸਨ ਪ੍ਰਸ਼ਾਸਨ ਨੂੰ, ਐਮਸੀਆਂ ਨੂੰ, ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਆ ਕੇ ਸਾਡੇ ਘਰ ਦੀ ਹਾਲਤ ਦੇਖੇ। ਆਹ ਰਸਤਾ ਮੇਰਾ ਬਿਲਕੁਲ ਬੰਦ ਹੈ, ਉਹਦੀ ਕੰਡੀਸ਼ਨ ਦੇਖੇ। ਆਹ ਰੋਡ ਦੇ ਵਿੱਚ ਇੰਨਾ ਪਾਣੀ ਹੈ, ਘਰ ਦੇ ਵਿੱਚ ਬਾਹਰ ਇੰਨਾ ਪਾਣੀ ਹੈ। ਮੇਰੀ ਕੰਡੀਸ਼ਨ ਦੇਖ ਕੇ ਇਹਦਾ ਹੱਲ ਕੀਤਾ ਜਾਵੇ, ਸਾਡੇ ਘਰ ਦੀ ਸਾਰ ਲਈ ਜਾਵੇ, ਪੁੱਛਿਆ ਜਾਵੇ ਕਿ ਕੀ ਕੀ ਹੋਇਆ, ਕੀ ਨਹੀਂ। ਆ ਕੇ ਦੇਖ ਲੈਣ, ਆ ਕੇ ਮੰਤਰੀ ਸਾਹਿਬ ਨੂੰ ਵੀ ਪਤਾ ਲੱਗੇ ਵੀ ਇੱਥੇ ਘਰ ਦੀ ਕੀ ਕੰਡੀਸ਼ਨ ਹੈ। ਕਿਸੇ ਐਮਸੀ ਨੇ ਨਹੀਂ ਵੀ ਅੱਜ ਤੱਕ ਤੁਹਾਡੇ ਨਾਲ ਵੀ ਨਹੀਂ ਗੱਲ ਕੀਤੀ। ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਮੇਰੇ ਘਰ ਦੀ ਆ ਕੇ ਕੰਡੀਸ਼ਨ ਦੇਖੇ, ਰਸਤਾ ਮੇਰਾ ਬਿਲਕੁਲ ਬੰਦ ਹੈਗਾ, ਬਦਬੂ ਨਾਲ ਬਹੁਤ। ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਮੇਰੀ ਸਾਰ ਲਈ ਜਾਵੇ, ਮੈਂ ਤੁਹਾਡਾ ਬਹੁਤ ਹੀ ਧੰਨਵਾਦ।